ਵਿਦੇਸ਼ਾਂ ਵਿੱਚ ਗਈਆਂ ਹੋਈਆਂ ਨੂੰਹਾਂ ਧੀਆਂ ਇਹ ਗਲਤੀ ਨਾ ਕਰਨ, ਕਿਉਂਕਿ ਇਹ ਗਲਤੀ ਕਰਨ ਦੇ ਨਾਲ ਉਹਨਾਂ ਲਈ ਵੀ ਬਹੁਤ ਮਾੜੀ ਆ ਤੇ ਉਹਨਾਂ ਦੇ ਪਿੱਛੇ ਉਹਨਾਂ ਦੇ ਪਰਿਵਾਰ ਲਈ ਵੀ ਉਹਨਾਂ ਵੱਲੋਂ ਕੀਤੀ ਇਹ ਗਲਤੀ ਬਹੁਤ ਮਾੜੀ ਹੁੰਦੀ ਆ। ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਪੁੱਤਰ ਦੀ ਮੈਰਿਜ ਕੀਤੀ ਜਾਂਦੀ ਤੇ ਉਸ ਲਈ ਪੜ੍ਹੀ ਲਿਖੀ ਕੁੜੀ ਵੇਖੀ ਜਾਂਦੀ ਆ, ਤੇ ਫਿਰ ਉਸ ਕੁੜੀ ਨੂੰ ਜੋ ਪੜ੍ਹੀ ਲਿਖੀ ਹੁੰਦੀ ਆ, ਚੰਗੇ ਬੈਂਡ ਆਏ ਹੁੰਦੇ ਆ, ਫਿਰ ਉਸ ਨੂੰ ਬਾਹਰ ਭੇਜ ਦਿੱਤਾ ਜਾਂਦਾ ਆ। ਕੁਝ ਕੇਸਾਂ ਵਿੱਚ ਕਿ ਲੜਕਾ ਬਾਅਦ ਵਿੱਚ ਜਾਵੇਗਾ, ਤੇ ਕੁਝ ਕੇਸਾਂ 'ਚ ਕੀ ਹੁੰਦਾ ਆ ਕਿ ਦੋਨੋਂ ਲੜਕਾ ਲੜਕੀ ਵਧੀਆ ਪੜ੍ਹੇ ਹੁੰਦੇ ਆ ਤੇ ਦੋਨਾਂ ਨੂੰ ਬਾਹਰ ਭੇਜ ਦਿੱਤਾ ਜਾਂਦਾ ਆ ਤਾਂ ਕਿ ਉਹ ਕਮਾਈ ਕਰਕੇ ਕਰਨ ਤੇ ਘਰ ਦਾ ਗੁਜ਼ਾਰਾ ਚੰਗਾ ਚੱਲੇ। ਫਿਰ ਮਾਂ-ਬਾਪ ਕੀ ਕਰਦੇ ਆ, ਉਹ ਬਹੁਤ ਸਾਰਾ ਕਰਜ਼ਾ ਚੁੱਕ ਕੇ ਤੇ ਨੂੰਹਾਂ ਨੂੰ ਬਾਹਰ ਭੇਜ ਦਿੰਦੇ ਜਾਂ ਨੂੰਹ ਪੁੱਤਾਂ ਨੂੰ ਦੋਨਾਂ ਨੂੰ ਬਾਹਰ ਭੇਜ ਦਿੰਦੇ ਆ, ਕਿਉਂਕਿ ਜਿੰਨਾ ਪੈਸਾ ਲੱਗਦਾ ਆ ਨਾ, ਜ਼ਿਆਦਾਤਰ ਲੋਕ ਕਰਜ਼ਾ ਚੁੱਕ ਕੇ ਹੀ ਉਹਨਾਂ ਨੂੰ ਬਾਹਰ ਭੇਜਦੇ ਆ। ਤੇ ਫਿਰ ਜਿੱਥੇ ਉਹ ਕੁੜੀਆਂ ਕੱਲੀਆਂ ਬਾਹਰ ਗਈਆਂ ਹੁੰਦੀਆਂ ਨਾ, ਕੁਝ ਕੁੜੀਆਂ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਹੀ, ਕੁਝ ਕੁੜੀਆਂ ਤੁਹਾਨੂੰ ਵੀ ਪਤਾ ਕੀ ਕਰਦੀਆਂ ਕਿ ਉਹ ਬਾਹਰ ਆਪ ਤਾਂ ਚਲੇ ਜਾਂਦੀਆਂ ਤੇ ਪਿੱਛੋਂ ਫਿਰ ਜਿਸ ਲੜਕੇ ਨਾਲ ਮੈਰਿਜ ਹੋਈ ਹੁੰਦੀ ਨਾ, ਆਪਣੇ ਪਤੀ ਨੂੰ ਵੀ ਨਹੀਂ ਬੁਲਾਉਂਦੀਆਂ ਕਿ ਇੰਨਾ ਪੈਸੇ ਲਾਉਣੇ ਹੀ ਲਾ ਦਿੱਤੇ, ਹੁਣ ਕੋਈ ਗੱਲ ਨਹੀਂ, ਮੈਂ ਇੱਥੇ ਠੀਕ ਆ। ਤੇ ਉਹ ਪਿੱਛੋਂ ਉਹਨਾਂ ਦਾ ਹਾਲ ਵੀ ਨਹੀਂ ਪੁੱਛਦੀਆਂ, ਜੋ ਬਹੁਤ ਸਾਰੇ ਕੇਸ ਤੁਸੀਂ ਆਪ ਵੇਖੇ ਸੁਣੇ ਆ, ਜਿਨ੍ਹਾਂ ਕੁਝ ਕੇਸਾਂ ਵਿੱਚ ਲੜਕਿਆਂ ਨੇ ਆਤਮ ਹੱਤਿਆ ਤੱਕ ਕਰ ਲਈ। ਕਿਉਂਕਿ ਜਦੋਂ ਇਸ ਤਰ੍ਹਾਂ ਦਾ ਕੇਸ ਹੁੰਦਾ, ਫਿਰ ਲੋਕ ਲੜਕੇ ਨੂੰ ਪੁੱਛਦੇ ਆ, ਪਰੇਸ਼ਾਨ ਕਰਦੇ ਆ ਕਿ ਹਾਂ ਤੂੰ ਨਹੀਂ ਗਿਆ, ਤੈਨੂੰ ਨਹੀਂ ਬੁਲਾਇਆ ਗਿਆ, ਤੇ ਉਹਦੇ ਕੋਲ ਜਵਾਬ ਨਹੀਂ ਹੁੰਦੇ ਦੇਣ ਵਾਸਤੇ ਕਿ ਉਹ ਲੋਕਾਂ ਨੂੰ ਕੀ ਜਵਾਬ ਦੇ ਸਕੇ, ਜਿਸ ਕਰਕੇ ਇਹੋ ਜਿਹੀਆਂ ਨੌਬਤਾਂ ਆ ਜਾਂਦੀਆਂ। ਤੇ ਫਿਰ ਕੁਝ ਕੇਸਾਂ ਵਿੱਚ ਜਦੋਂ ਦੋਨਾਂ ਨੂੰ ਬਾਹਰ ਭੇਜ ਦਿੱਤਾ ਜਾਂਦਾ ਨਾ, ਦੋਨਾਂ ਲੜਕਾ ਲੜਕੀ ਦੋਨੋਂ ਚਲੇ ਜਾਂਦੇ ਆ। ਹੁਣ ਤੁਸੀਂ ਸਾਰੇ ਸਮਝਦੇ ਹੋ ਕਿ ਜਦੋਂ ਮਾਂ-ਬਾਪ ਇੰਨਾ ਪੈਸਾ ਲਾ ਕੇ ਬੱਚੇ ਨੂੰ ਬਾਹਰ ਭੇਜ ਰਿਹਾ ਆ, ਤਾਂ ਫਿਰ ਮਾਂ-ਬਾਪ ਦੀ ਵੀ ਤਾਂ ਇਹ ਆਸ ਹੁੰਦੀ ਆ ਕਿ ਬੱਚੇ ਬਾਹਰ ਜਾ ਕੇ ਕਮਾਈ ਕਰਨ ਤੇ ਕਰਜ਼ਾ ਲਾਹੁਣ, ਭਾਵੇਂ 1 ਸਾਲ ਚ ਲਾਹ ਲੈਣ, 2 ਸਾਲ ਚ ਲਾਹ ਲੈਣ, ਜਿੰਨਾ ਕਰਜ਼ਾ ਚੜ੍ਹਿਆ ਵਾ, ਮਾਂ-ਬਾਪ ਨੂੰ ਇਹ ਉਮੀਦ ਹੁੰਦੀ ਆ ਕਿ ਇਹ ਬੱਚੇ ਜਾ ਕੇ ਕਰਜ਼ਾ ਲਾਹੁਣ। ਤੇ ਬੱਚਿਆਂ ਦਾ ਫਰਜ਼ ਵੀ ਬਣਦਾ ਆ ਕਿ ਮਾਂ-ਬਾਪ ਨੇ ਆਪਣੀ ਪੂੰਜੀ, ਸਾਰੀ ਕਮਾਈ ਜਿਹੜੀ ਉਹ ਆਪਣੇ ਬੱਚਿਆਂ ਤੇ ਲਾ ਦਿੱਤੀ ਆ, ਤੇ ਬੱਚਿਆਂ ਦਾ ਵੀ ਫਰਜ਼ ਆ। ਤੇ ਫਿਰ ਜੋ ਬੱਚੇ ਇਹ ਕਰਜ਼ਾ ਲਾਹੁੰਦੇ ਆ ਨਾ, ਜਾ ਕੇ ਆਪਣੇ ਮਾਂ-ਬਾਪ ਦੇ ਸਾਹ ਸੌਖੇ ਕਰ ਦਿੰਦੇ, ਜੇ ਮੈਂ ਮੋਟੀ ਜਿਹੀ ਗੱਲ ਕਰਾਂ ਤੇ ਵੀ ਹਾਂ, ਮਾਂ-ਬਾਪ ਨੂੰ ਸੌਖਿਆਂ ਕਰ ਦਿੰਦੇ, ਕਰਜ਼ਾ ਲਾਹ ਦਿੰਦੇ ਆ, ਤੇ ਫਿਰ ਮਾਂ-ਬਾਪ ਉਹਨਾਂ ਦੀਆਂ ਸਿਫਤਾਂ ਕਰਦੇ ਨਹੀਂ ਥੱਕਦੇ ਕਿ ਹਾਂ, ਸਾਡੇ ਘਰ ਜਿਹੜੀ ਧੀ ਆਈ ਆ ਨਾ, ਜਿਹੜੀ ਪੁੱਤ ਆ ਸਾਡਾ, ਇਹਨਾਂ ਨੇ ਸਾਰਾ ਕਰਜ਼ਾ ਲਾਹ ਦਿੱਤਾ, ਸਾਡੀਆਂ ਪਰੇਸ਼ਾਨੀਆਂ ਮੁਕਾ ਦਿੱਤੀਆਂ। ਕਿਉਂਕਿ ਜਿੰਨਾ ਚਿਰ ਕਰਜ਼ਾ ਨਹੀਂ ਨਾ ਲੱਥਦਾ ਹੁੰਦਾ, ਓਨਾ ਚਿਰ ਮਾਂ-ਬਾਪ ਦੇ ਸਿਰ ਦੇ ਉੱਪਰ ਬਹੁਤ ਪਰੇਸ਼ਾਨੀਆਂ ਦਾ ਬੋਝ ਹੁੰਦਾ ਆ, ਜੋ ਬੱਚਿਆਂ ਦਾ ਲਾਹੁਣਾ ਫਰਜ਼ ਆ।
ਤੇ ਜੋ ਫਿਰ ਨਹੀਂ ਨਾ ਲਾਹੁੰਦੇ, ਉਹ ਫਿਰ ਜਾ ਕੇ ਤੇ ਸੋਚ ਲੈਂਦੇ ਕਿ ਅਸੀਂ ਆ ਗਏ ਹਾਂ, ਸਾਡੇ ਹੀ ਬਹੁਤ ਖਰਚੇ ਆ, ਹੁਣ ਇੱਥੇ ਅਸੀਂ ਪੈਸੇ ਕਿੱਦਾਂ ਪਾਈਏ, ਅਸੀਂ ਕਰਜ਼ੇ ਕਿੱਦਾਂ ਲਾਹੀਏ, ਜਿਸ ਕਰਕੇ ਮਾਂ-ਬਾਪ ਬਹੁਤ ਔਖੇ ਹੋ ਜਾਂਦੇ ਆ। ਤੇ ਫਿਰ ਇਹੋ ਜਿਹੇ ਕੇਸਾਂ ਨੂੰ ਵੇਖ ਕੇ ਬਾਕੀ ਲੜਕੀਆਂ ਜੋ ਹੁੰਦੀਆਂ ਨਾ, ਉਹਨਾਂ ਦੇ ਰਾਹ ਬੰਦ ਹੋ ਜਾਂਦੇ ਆ। ਜਿਵੇਂ ਗਲਤੀ ਇੱਕ ਲੜਕੀ ਕਰਦੀ ਆ ਨਾ, ਤਾਂ ਭੁਗਤਣਾ ਦੂਜੀਆਂ ਲੜਕੀਆਂ ਨੂੰ ਪੈਂਦਾ। ਜੇਕਰ ਇੱਕ ਲੜਕੀ ਬਾਹਰ ਜਾ ਕੇ ਆਪਣੇ ਪਤੀ ਨੂੰ ਨਹੀਂ ਸੱਦਦੀ, ਆਪਣੇ ਸੱਸ ਸਹੁਰੇ ਬਾਰੇ ਖਿਆਲ ਨਹੀਂ ਕਰਦੀ ਕਿ ਉਹਨਾਂ ਇੰਨਾ ਕਰਜ਼ਾ ਚੁੱਕ ਕੇ ਤੇ ਮੈਨੂੰ ਬਾਹਰ ਭੇਜਿਆ ਜਾਂ ਮੇਰੇ 'ਤੇ ਇੰਨੀਆਂ ਉਮੀਦਾਂ ਲਾਈਆਂ ਆ, ਤੇ ਉਹ ਉਹਨਾਂ ਵੱਲ ਧਿਆਨ ਨਹੀਂ ਨਾ ਦਿੰਦੀ, ਤਾਂ ਫਿਰ ਦੂਜੀਆਂ ਕੁੜੀਆਂ ਜੋ ਕਿ ਇਹ ਸਾਰਾ ਕੁਛ ਨਹੀਂ ਕਰਨਗੀਆਂ ਜਾਂ ਉਹ ਮਾਂ ਬਾਪ ਦਾ ਧਿਆਨ ਰੱਖਣਗੀਆਂ, ਚੰਗੀਆਂ ਕੁੜੀਆਂ, ਉਹਨਾਂ ਲਈ ਰਾਹ ਬੰਦ ਹੋ ਜਾਂਦੇ ਆ। ਉਹ ਵਿਸ਼ਵਾਸ ਗਵਾ ਲੈਂਦੀਆਂ ਆ, ਕਿਉਂਕਿ ਗਲਤੀ ਇੱਕ ਕਰਦੀ ਆ ਤੇ ਭੁਗਤਦੀਆਂ ਦੂਜੀਆਂ ਵਾ। ਇਸ ਕਰਕੇ ਉਹਨਾਂ ਨੂੰਹਾਂ ਨੂੰ ਵੀ ਇਹ ਬੇਨਤੀ ਆ ਕਿ ਇਹੋ ਜਿਹੇ ਕਦਮ ਨਾ ਚੁੱਕੋ, ਕਿਉਂਕਿ ਜੇਕਰ ਤੁਹਾਨੂੰ ਤੁਹਾਡੇ ਸੱਸ ਸਹੁਰੇ, ਤੁਹਾਡੇ ਮਾਂ ਬਾਪ ਨੇ ਪੈਸੇ ਲਾ ਕੇ ਭੇਜਿਆ ਆ ਨਾ, ਤਾਂ ਫਿਰ ਉਹਨਾਂ ਦੀ ਜੋ ਵੀ ਉਹਨਾਂ ਤੁਹਾਡੇ ਤੋਂ ਉਮੀਦ ਰੱਖੀ ਆ ਨਾ, ਉਸ ਉਮੀਦ 'ਤੇ ਖਰੀਆਂ ਉਤਰੋ, ਤਾਂ ਕਿ ਦੂਜੀਆਂ ਕੁੜੀਆਂ ਦੇ ਰਾਹ ਨਾ ਬੰਦ ਹੋਣ। ਤੇ ਕੰਮ ਕਰੋ, ਕਮਾਈ ਕਰਕੇ ਆਪਣੇ ਪਰਿਵਾਰ ਨੂੰ ਸੌਖਿਆਂ ਕਰਕੇ ਵਾਪਸ ਆ ਜਾਓ। ਇਹ ਨਹੀਂ ਕਿ ਜੇ ਉਹਨਾਂ ਤੁਹਾਨੂੰ ਭੇਜ ਦਿੱਤਾ ਆ ਤੇ ਤੁਸੀਂ ਹੁਣ ਉਹਨਾਂ ਦੀ ਸਾਰ ਹੀ ਨਾ ਲਓ, ਕਿਉਂਕਿ ਫਿਰ ਜਦੋਂ ਇਸ ਤਰ੍ਹਾਂ ਹੁੰਦਾ ਨਾ, ਫਿਰ ਬਾਕੀ ਜਾਣੇ ਬਹੁਤ ਪਰੇਸ਼ਾਨ ਹੁੰਦੇ ਆ। ਤੇ ਜੋ ਫਿਰ ਮਾਂ-ਬਾਪ ਦਾ ਸਾਥ ਦਿੰਦੇ, ਬਹੁਤ ਸਾਰੇ ਦਿੰਦੇ ਆ, ਤੇ ਫਿਰ ਉਹ ਮਾਂ-ਬਾਪ ਉਹਨਾਂ ਦੀਆਂ ਸਿਫਤਾਂ ਵੀ ਕਰਦਾ, ਰਿਸ਼ਤੇਦਾਰੀ 'ਚ ਕਰਦਾ, ਸਮਾਜ 'ਚ ਕਰਦਾ ਕਿ ਉਹ ਬਹੁਤ ਚੰਗੇ ਆ। ਤੇ ਬਹੁਤ ਚੰਗੇ ਵੀ ਹੁੰਦੇ ਆ ਜੋ ਆਪਣੇ ਮਾਂ-ਬਾਪ ਨੂੰ ਵੀ ਸਭ ਦਾ ਸਾਥ ਦਿੰਦੇ ਆ, ਸੱਸ ਸਹੁਰੇ ਦਾ ਸਾਥ ਦਿੰਦੇ ਆ ਤੇ ਉਹਨਾਂ ਨੂੰ ਸੌਖਿਆਂ ਕਰ ਦਿੰਦੇ ਆ। ਇਸ ਕਰਕੇ ਵਿਦੇਸ਼ ਗਈਆਂ ਹੋਈਆਂ ਨੂੰਹਾਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣ, ਕਿਉਂਕਿ ਇਹ ਗੱਲਾਂ ਉਹਨਾਂ ਲਈ ਵੀ ਪਰੇਸ਼ਾਨੀ ਪੈਦਾ ਕਰ ਸਕਦੀਆਂ ਤੇ ਪਿੱਛੋਂ ਉਹਨਾਂ ਦੇ ਘਰਦਿਆਂ ਲਈ ਵੀ ਪਰੇਸ਼ਾਨੀ ਖੜ੍ਹੀ ਕਰ ਸਕਦੀਆਂ ਨੇ।